ਦੱਖਣੀ ਆਸਟ੍ਰੇਲੀਆ ਨੇ ਆਪਣੇ ਦੋ ਹਜ਼ਾਰ ਪੱਚੀ ਛੱਬੀ ਜਨਰਲ ਸਕਿਲਡ ਮਾਈਗ੍ਰੇਸ਼ਨ ਪ੍ਰੋਗਰਾਮ ਦੇ ਲਈ ਤਿੰਨ ਸੌ ਚੁਤਾਲੀ ਸੱਦੇ ਜਾਰੀ ਕਰ ਦਿੱਤੇ ਨੇ। ਇਸ ਦੇ ਵਿੱਚੋਂ ਦੋ ਸੌ ਪੈਂਤੀ ਸੱਦੇ ਸਬ ਕਲਾਸ ਇੱਕ ਸੌ ਨੱਬੇ, ਜੋ ਕਿ ਰਾਜ ਨਾਮਜ਼ਦ ਹੁਨਰਮੰਦ ਵੀਜ਼ਾ ਹੈ, ਉਸ ਦੇ ਲਈ ਅਤੇ ਇੱਕ ਸੌ ਨੌਂ ਸੱਦੇ ਸਬ ਕਲਾਸ ਚਾਰ ਸੌ ਇਕਿਆਨਵੇਂ, ਜੋ ਕਿ ਖੇਤਰੀ ਹੁਨਰਮੰਦ ਵੀਜ਼ਾ ਹੈ, ਉਸ ਦੇ ਲਈ ਨੇ। ਇਹ ਸੱਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੰਡੇ ਗਏ ਨੇ। ਖਾਸ ਕਰਕੇ ਸਿਹਤ, ਇੰਜੀਨੀਅਰਿੰਗ, ਆਈਸੀਟੀ ਅਤੇ ਸਿੱਖਿਆ ਦੇ ਪੇਸ਼ਿਆਂ ਨੂੰ ਤਰਜੀਹ ਦਿੱਤੀ ਗਈ ਹੈ। ਸਿਹਤ ਖੇਤਰ ਦੇ ਵਿੱਚ ਸਭ ਤੋਂ ਵੱਧ ਉਣਹੱਤਰ ਸੱਦੇ ਜਾਰੀ ਕੀਤੇ ਗਏ ਨੇ, ਜਿਸ ਦਾ ਉਦੇਸ਼ ਮੈਡੀਕਲ ਪੇਸ਼ੇਵਰਾਂ ਨੂੰ ਆਸਟ੍ਰੇਲੀਆ ਆਕਰਸ਼ਿਤ ਕਰਨਾ ਹੈ। ਇੰਜੀਨੀਅਰਿੰਗ, ਡਿਜ਼ਾਈਨ, ਵਿਗਿਆਨ ਅਤੇ ਆਵਾਜਾਈ ਪੇਸ਼ਿਆਂ ਦੇ ਲਈ ਤਰੇਹਠ ਸੱਦੇ ਜਾਰੀ ਕੀਤੇ ਗਏ ਨੇ। ਸਿੱਖਿਆ ਖੇਤਰ ਦੇ ਵਿੱਚ ਬਾਈ ਸੱਦੇ ਦਿੱਤੇ ਗਏ ਨੇ। ਦੱਖਣੀ ਆਸਟ੍ਰੇਲੀਆਈ ਸਰਕਾਰ ਨੇ ਵੀ ਕਿਹਾ ਹੈ ਕਿ ਮਹੀਨਾਵਾਰ ਆਧਾਰ ਉੱਤੇ ਸੱਦੇ ਜਾਰੀ ਕਰਨ ਦੀ ਪ੍ਰਕਿਰਿਆ ਜਾਰੀ ਰਹੇਗੀ ਅਤੇ ਅਗਲਾ ਦੌਰ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੋਵੇਗਾ। ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਹੈ ਕਿ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਅਤੇ ਆਰਥਿਕ ਵਿਕਾਸ ਨੂੰ ਤੇਜ਼ੀ ਦੇ ਨਾਲ ਬੜ੍ਹਾਵਾ ਦੇਣਾ। ਹੁਨਰਮੰਦ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਕੇ ਸਰਕਾਰ ਖੇਤਰ ਦੇ ਵਿੱਚ ਲੋੜੀਂਦੇ ਪੇਸ਼ਿਆਂ ਦੇ ਵਿੱਚ ਮੁਹੱਈਆ ਕਰਨਾ ਚਾਹੁੰਦੀ ਹੈ।